ਹੂੰ, ਸਹੀ ਆ।
ਆਪ ਤੁਸੀਂ ਇਹਨਾਂ ਨੂੰ ਕਲੈਪ ਨਹੀਂ ਕੀਤਾ ਤਾਂ ਕਰਕੇ ਕਹਿਣ ਦੇ।
ਇੰਨੀ ਗਰਮੀ ਆ, ਅੰਦਰ ਆ ਜਾ ਬੇਬੇ। ਝਾੜੂ ਡੀ ਮਾਰਨ ਵੇ, ਇੰਨੀ ਤਪਸ ਪੈਣ ਡਈ ਆ।
ਤੈਨੂੰ ਕਿਹੜੇ ਕੰਜਰ ਨੇ ਕਿਹਾ ਝਾੜੂ ਮਾਰ?
ਓ ਵੇ ਉਹ।
ਆਇਆ ਤੂੰ।
ਚੱਲ ਚੱਲ ਗਏ, ਚੱਲ ਉੱਤਰ ਫਿਰ ਪਹਿਲਾਂ, ਇੰਨੀ ਗਰਮੀ ਆ ਤੇ।
ਰੋਟੀ ਬਣਾਵਾਂਗੀ ਸਾਰਿਆਂ ਦੇ ਹੱਥ ਦੀ ਵੀ ਰੋਟੀ ਬਣਾਉਣੀ ਹੈ।
ਹਾਂ, ਰਹਿਣ ਦੇ, ਰਹਿਣ ਦੇ।
ਨਹੀਂ, ਮੇਰੀ ਧੀ ਦੀ।
ਰਸ ਗਈ ਉਹ।
ਹੂੰ, ਧੀ ਜਦੋਂ ਗੱਲਾਂ ਕਰਦੀ।
ਮੰਮੀ ਕਹਿੰਦੇ ਰਾਤ ਬੱਤੀ ਨਹੀਂ ਆਈ।
ਆਹੋ, ਪਤਾ ਨਹੀਂ, ਅਸੀਂ ਤਾਂ ਸੁੱਤੇ ਰਹੇ ਆ। ਤੇ ਸਵੇਰੇ ਜਦੋਂ ਏਸੀ ਬੰਦ ਕਰਨ ਲੱਗੀ, ਮੈਂ ਕਿਹਾ ਏਸੀ ਬੰਦ ਕਰ ਦੀ ਉਦੋਂ।
ਸਾਰੀ ਰਾਤ ਕਹਿੰਦੇ ਬੱਤੀ ਨਹੀਂ ਆਈ। ਉਹ ਮੁੰਡਾ ਡਿਆ ਗੁਆਂਢੀ ਦੱਸਣ ਡਿਆ ਸੀ।
ਆਹੋ।
ਕਹਿੰਦੇ ਉਹ ਕੋਈ ਪਤਾ ਨਹੀਂ ਤਾਰ ਤੂਰ ਕੋਈ ਸੜ ਗਈ ਖਣੀ ਕੀ ਆ।
ਉਹ ਹੁਣੇ ਵਿਚਾਰਾ ਘੜੀ ਮੁੜੀ ਆਉਂਦਾ ਸੀ ਵੀ ਬੱਤੀ ਆਂਟੀ ਕਿੱਦਾਂ ਆਉਣੀ, ਕਿੱਦਾਂ ਆਉਣੀ। ਮੈਂ ਕਿਹਾ ਲੈ ਫੋਨ, ਫਿਰ ਉਹਨੇ ਆਪਣੀ ਭੈਣ ਦੇ ਮੋਬਾਈਲ ਤੇ।
ਹਾਲੇ ਅੱਧੇ ਵਾਲੇ ਘਰਾਂ ਨੂੰ ਨਹੀਂ ਆਉਂਦੀ।
ਆਹੋ।
ਮੋਟਰ ਭਰ ਲਈ।
ਨਹੀਂ ਛੱਡੀ ਨੀ ਆਉਣ ਡਈ ਲੈਟ ਹੁਣ।
ਮੋਟਰ ਨੇ ਟੈਂਕੀ ਭਰੋਗਾ, ਮੋਟਰ ਥੋੜੀ। ਦਾਦੀ ਇਹਦੀ ਡਈ ਇਹਨੂੰ ਰੋਟੀ ਖਵਾਉਣ, ਇਹ ਨਖਰੇ ਕਰੀ ਜਾ। ਡਿੱਗਣਾ ਪਈ ਪਿਛਾਂ ਨੂੰ ਕਿਤੇ। ਰੋਟੀ ਖਾ ਲਾ ਪਹਿਲਾਂ, ਰੋਟੀ ਖਾ ਲਾ। ਤੋੜ ਦੇਣਾ ਸੀ ਤੂੰ ਫੋਨ। ਉੱਥੇ ਲਾ ਦੇ ਪੁੱਤ ਚਾਰਜਰ।
ਜਾਣ ਜਾਣਾ ਨੀ ਆ।
ਕਿੱਥੇ
ਕਰੀ ਜਾਂਦੀ ਆ।
ਸਕੂਲ ਤੇ ਜਾਣਾ ਨੀ ਆ।
ਕਿੱਥੇ ਜਾਣਾ ਆ? ਹੈਂ?
ਸਕੂਲ ਤੇ
ਆਹ ਤੇ ਜਾਣਾ ਆ।
ਤੇ ਬਹਿਣਾ ਨੀ ਆ।
ਹੂੰ। ਕਹਿੰਦੀ ਮੇਰੇ ਵੀ ਉਹ ਲਾਈਨਰ ਲਾ ਕੇ ਦੇਵੇ, ਤੇ ਹੁਣ ਲਾ ਕੇ ਦਿੱਤਾ ਇਹਦੇ ਵੀ ਲਾਈਨਰ।
ਅੱਖਾਂ ਬੰਦ ਕਰ, ਅੱਖਾਂ ਖੋਲੀ ਨਾ।
ਚਲੋ ਜੀ, ਓਕੇ ਹੋ ਗਿਆ।
ਅੱਖਾਂ ਨਾ ਖੋਲੀ ਹਲੇ, ਅੱਖਾਂ ਬੰਦ ਕਰ।
ਚਲੋ ਚੱਲੀਏ। ਕੀ ਲਾਉਣਾ ਹੁਣ ਤੂੰ? ਕੀ ਲਾਉਣਾ ਵਾ? ਹੈਂ? ਅੱਗੇ ਲਾ ਕੇ ਨੀ ਦਿੱਤਾ, ਕਹਿੰਦੀ ਲਾ ਕੇ ਦੇ। ਅੱਗੇ ਨੇ ਉਦਾਂ ਹੱਥ ਜਿਹਾ ਫੇਰਤਾ।
ਇਹ ਅੱਖਾਂ 'ਚ ਮੱਕੀਆਂ ਨਾ।
ਹੂੰ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ।
ਫਿਲਿਪ ਚਲੀਏ।
ਹਾਂਜੀ, ਚਲੋ ਚਲੋ ਚੱਲਦੇ ਆਂ।
ਫਿਲਿਪ ਘਰ ਚਲੀਏ।
ਹੋਰ ਸੁਣਾਓ ਕਿੱਦਾਂ, ਸਾਰੇ ਠੀਕ ਹੋ?
ਜਾੜ ਜਾੜ ਜਾੜ।
ਜਾਰ ਜਾਰ ਨਹੀਂ ਕਰੀ ਦਿੰਦਾ। ਹਾਂਜੀ ਹਾਂਜੀ
ਪਾਪਾ, ਮੇਰੀ ਗੱਲ ਸੁਣੋ।
ਹਾਂਜੀ।
ਤੁਸੀਂ ਗੱਡੀ ਚ
ਅ- ਅੱਜ ਪਤ ਅੱਜ ਪਤ ਸੋਹਣਾ ਬੜਾ ਲੱਗਣ ਡਿਆ।
ਫਿਲਿਪ ਗੱਡੀ ਚ ਬਹਿਣਾ ਫਿਲਿਪ ਤੇ।
ਫਿਲਿਪ ਦੀ ਗੱਡੀ। ਚਲੋ ਫਿਰ ਚੱਲੀਏ, ਚਲੋ।
ਚਾਕੂ ਕਰੀ ਜਾਂਦਾ।
ਮੈਨੂੰ ਫਿਲਿਪ ਫਿਲਿਪ ਕਰਦੀ। ਲੈ ਹੁਣ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਇੱਥੋਂ ਪਵਾ ਲਈਏ ਤੇਲ, ਤੇਲ ਪਾ ਕੇ ਤੇ ਫਿਰ ਜਾਣਾ ਟਵਿੰਸ ਹੋਣਾ ਵੱਲ, ਉੱਧਰ ਵੀ ਥੋੜਾ ਕੰਮ ਹੈ ਆਪਾਂ ਨੂੰ।
ਤੇ।
ਵੀਰ ਡੀਜ਼ਲ ਪਾ ਦੇਣ ਲੱਗਾ ਸੀ ਤੇ ਸਤਿ ਸ੍ਰੀ ਅਕਾਲ ਹੋ ਜਾਣੀ ਹੁਣੇ। ਭੁਲੇਖਾ ਲੱਗ ਗਿਆ, ਡੀਜ਼ਲ ਪਾ ਦੇਣ ਲੱਗਾ ਗੱਡੀ 'ਚ। ਹੈਂ?
ਗੱਡੀ ਇੱਥੋਂ ਤੱਕ ਵੀ ਨਹੀਂ ਜਾਣੀ।
ਉਹ ਬਸ ਬਸ ਉਹ ਉਹ ਅੰਕਲ ਪੱਪੂ ਜੀ ਦੀ ਫਿਰ ਫੋਟੋ ਲੱਗੀ ਨਾ, ਉੱਥੇ ਤੱਕ ਗੱਡੀ ਰੇੜਨੀ ਬਸ, ਉਹ ਤੋਂ ਬੰਦ। ਪਹੁੰਚ ਗਏ ਗੁਰਦੁਆਰਾ ਸਾਹਿਬ।
ਵੇਖੀ ਆ ਗਾਂਹ ਨਾ ਹੋ ਜੇ ਕਦੇ ਗਾਂਹ, ਇਹਨੂੰ ਨੀਂਦ ਆਈ ਜਿੱਦਾਂ ਕਰਨ ਡਈ। ਕੀ ਨੀਂਦ ਆਈ ਆ?
ਨੀਂਦ ਆਈ ਆ ਕਿ ਸਵੇਰ ਦੀ ਬੜੇ ਉੱਤੇ ਗੱਡੀ ਨਾ ਆ ਜੇ ਮੇਗਾ ਇੱਧਰ ਲੈ ਆਇਆ।
ਹੈਂ, ਗਾਂਹ ਨਾ ਚੱਲ ਜੇ। ਕਦੋਂ ਦਾ ਡਿਆ ਬੂਟ ਪਾਉਣ, ਦੱਸ ਵੀ ਕੱਲ ਲੋਹੇ ਦੇ ਆ ਨਾ ਜਿਹਨੂੰ।
ਨਹੀਂ ਨਹੀਂ, ਲੁੱਕ ਪਾਉਣ ਵਾਲੇ।
ਚਲੋ ਚਲੋ ਚਲੋ।
ਮੈਂ ਕਿਹਾ ਇਹਨੂੰ ਵੀ ਕੰਮ
ਤੁਸੀਂ ਇਹਨੂੰ ਪੂਰਾ ਨੱਪਿਓ, ਜੇ ਤੇ ਖਰਾਬ ਹੋ ਜਾਊਗਾ ਨਾ ਫਿਰ ਲੈ ਆਇਓ ਮੇਰੇ ਤੋਂ।
ਉਹ ਕਿੱਥੇ ਗਏ?
ਖਰਾਬ ਕਰਕੇ ਲਿਆਵਾਂ।
ਖਰਾਬ ਕਰਕੇ ਲਿਆਓ ਇਹਨੂੰ ਮੇਰੇ ਤੋਂ। ਆਹੋ ਆਹੋ, ਅਗਲੇ ਨੂੰ ਕਹਿਣ ਵਾਲੇ ਤੇ ਮਾਮਾ ਹੈ ਕਿ ਨਹੀਂ?
ਇਹ ਕਿਹੜਾ ਲਾ ਬੂਬੂ, ਲਾ ਬੂਬੂ।
ਲਾਬੂ।
ਉਹਨੂੰ ਇਹਦੇ ਕਹੋ ਭਾਜੀ ਇਹ ਕਰਾ ਆਇਆ।
ਉੱਠੋ ਪੁੱਤ ਤਾਂ ਤਾਂ
ਹਾਂ, ਕੀ ਹਾਲ ਆ? ਹੈ
ਇੱਧਰ ਟੌਪ ਨਹੀਂ ਪਸੰਦ ਆ ਰਿਹਾ।
ਐਡਰੈਸ ਐਡਰੈਸ ਵਾਲੀ ਆਇਆ ਨਹੀਂ।
ਇੱਧਰ ਕਰੋ ਚੱਕ ਤੁਸੀਂ। ਇਹ ਡਿੱਕੋ, ਇਹ ਕਾਊਂਟਰ ਡਿਆ ਤਿਆਰ ਤਿਆਰ ਹੋਣ ਬਿਲਿੰਗ ਵਾਸਤੇ। ਇਹ ਸਾਰੇ ਬਿਲਿੰਗ ਵਾਸਤੇ ਇੱਥੇ ਕਹਿੰਦੇ ਵੀ ਗੋਲ ਟੇਬਲ ਰੱਖਣਾ, ਉਹਦੇ ਚ ਪਾਣੀ ਡਿੱਗੂਗਾ। ਬੜਾ ਵਧੀਆ ਚੀਜ਼ ਤਿਆਰ ਹੋ ਜਾਣੀ ਇੱਥੇ। ਤੇ ਉਧਰ ਸਾਹਮਣੇ ਸ਼ੀਸ਼ੇ ਲੱਗ ਜਾਣੇ ਆ। ਇੱਧਰ ਇੱਧਰ ਸਾਰੇ ਮਤਲਬ ਉਹ ਆਪਣੇ ਇੱਥੇ ਸਾਰੇ ਵਧੀਆ ਕੱਪੜੇ ਕੁਪੜੇ ਲੱਗਣੇ ਨੇ ਸਾਰੇ। ਇਹ ਜੈਂ ਇੱਥੇ ਜੈਂਟਸ ਹੋ ਗਏ ਨਾ ਉੱਪਰ, ਇੱਥੇ ਸਾਰਾ ਜੈਂਟਸ ਆ ਜਾਣਾ।
ਹਾਂਜੀ ਹਾਂਜੀ, ਇਹ ਸਾਰਾ ਭਾਜੀ ਜੈਂਟਸ ਹੈ।
ਇਹ ਹੈਗੀ ਆਪਾਂ ਪਹੁੰਚੇ ਹੋਏ ਆ ਗਿਆਨੀ ਗਾਰਮੈਂਟਸ ਛੇਹਰਟਾ, ਉੱਥੇ ਪਹੁੰਚੇ ਹਾਂ ਦੁਕਾਨ ਤੇ। ਤੇ ਇੱਥੇ ਭਾਜੀ ਇੱਥੇ ਫੋਟੋ ਤਿਆਰ ਹੋਣੀ ਹੈ।
ਇਹ ਭਾਜੀ, ਹਾਂਜੀ, ਇੱਥੇ ਭਾਜੀ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲੱਗਣੀ ਹੈ।
ਇੱਥੇ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲੱਗਣੀ ਬਹੁਤ ਘੈਂਟ।
ਇਹ ਪੂਰਾ ਸਟੈਚਰ ਬਣ ਰਿਹਾ, ਇਹ ਸਾਰਾ ਸਿਟਿੰਗ ਪਲਾਨ ਹੈ, ਮਤਲਬ ਵੇਟਿੰਗ ਰੂਮ ਹੈ, ਜਿੱਦਾਂ ਕੋਈ ਕਸਟਮਰ ਨੇ ਵੇਟਿੰਗ ਕਰਨੀ ਹੋਏ ਤੇ ਉਹ ਇੱਥੇ ਮੈਂ ਕਿਹਾ ਪੂਰੇ ਵੱਟ ਕਰ ਦਿਆਂਗੇ ਭਾਜੀ।
ਐਂਡ ਕਰਾ ਦੇਣੀ ਪੂਰੀ, ਪੂਰੀ ਐਂਡ ਕਰਾ ਦੇਣੀ ਪੂਰੀ ਐਂਡ।
ਬਹੁਤ ਸੋਹਣੇ ਸੋਹਣੇ ਕੱਪੜੇ ਦੇ ਰਹੇ ਆਪਾਂ ਜੈਂਟਸ।
ਇੱਥੇ ਛੇਹਰਟਾ ਗਿਆਨੀ ਗਾਰਮੈਂਟਸ। ਆਓ ਚੱਲੀਏ, ਚੱਲੇ ਹੁਣ gopi ਨੂੰ ਮਿਲਣ ਵਾਸਤੇ ਲਾਗੇ ਆਏ ਸੀਗੇ, ਮੈਂ ਕਿਹਾ gopi ਨੂੰ ਮਿਲ ਆਈਏ। ਚਲੋ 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 ਜੀ, ਹੁਣ ਚੱਲ ਪਏ ਆਪਾਂ। ਬੰਦ ਕਰ ਦੋ ਗੱਡੀ, ਇੱਥੇ ਲਾਤੀ ਸਾਈਡ ਤੇ। ਚੱਲੇ ਹੁਣ, ਨਾਲੇ ਹਰਗੁਣ ਕਹਿੰਦਾ ਦੁੱਧ ਪਾ ਲਈ ਤੇ ਭੂਆ ਕੋ ਬੋਤਲ 'ਚ।
ਹਾਂ, ਤੇ ਵੱਡਾ ਕਿਹੜਾ ਉੱਥੇ ਡੂੰਬੀ ਵਾਲਾ।
ਚਲੋ ਹਾਂ, ਸੁਣਾ, ਠੀਕ ਠਾਕ ਜੀ? ਕੀ ਹਾਲ ਫਿਰ ਮੇਰੇ ਭਰਾ ਦੇ, ਕਿਵੇਂ ਆ?
ਚੜ੍ਹਦੀ ਕਲਾ, ਤੂੰ ਸੁਣਾ ਮੇਰਾ ਭਰਾ।
ਹਾਂ ਠੀਕ ਠਾਕ, ਵਧੀਆ, ਚੜ੍ਹਦੀ ਕਲਾ।
ਹੋਰ ਚੜ੍ਹਦੀ ਕਲਾ।
ਤੂੰ ਸੁਣਾ ਫਿਰ? ਹਾਂ ਚਲੋ, ਇਹ ਕਿੰਨੇ ਚਿਰਾਂ ਬਾਅਦ ਭਰਾ ਨੂੰ ਮਿਲਿਆ ਮੈਂ ਆਪਣੇ ਨੂੰ।
ਬੈ ਹੋਰ ਕਿੱਦਾਂ ਫਿਰ?
ਵਧੀਆ, ਤੂੰ ਸੁਣਾ?
ਮਸਾਂ ਹੀ ਮਿਲੇ ਆ।
ਹੋਰ ਕੀ ਹੈ?
ਮੈਂ ਮੇਲੇ ਤੇ ਹੀ ਪੰਜ ਭਾਈਆਂ ਦਾ ਮੇਲਾ ਸੀ।
ਮੇਲੇ ਤੇ ਇਹਨੂੰ ਮੈਂ ਸੱਦਿਆ ਸੀ ਤੇ ਇਹ ਆਇਆ ਨਹੀਂ ਥੋੜਾ, ਅਸਲ 'ਚ ਨਾ ਬਿਜੀ ਬਰਸਾਤ ਪੈਂਦੀ ਸੀ ਨਾ, ਤਾਂ ਕਰਕੇ ਆਇਆ ਨਹੀਂ ਮੇਰੇ ਕੋਲ ਬਾਬੇ ਦੇ ਵਿਆਹ ਤੇ।
ਹਾਂ, ਤਾਂ ਕਰਕੇ ਨਹੀਂ ਆਇਆ। ਪਾਣੀ ਪੀ।
ਮੀਂਹ ਬਹੁਤ ਪੈਂਦਾ ਰਿਹਾ ਨਾ, ਉਹਦਾ ਕਰਕੇ। ਇਹਨੂੰ ਲੱਗਦਾ ਵੀ ਉਹ ਮੀਂਹ ਮੂੰਹ ਕਰਕੇ ਨਾ ਪਾਣੀ ਆਉਂਦਾ ਰਿਹਾ, ਤਾਂ ਕਰਕੇ ਇਹਨੇ ਕੱਪੜਾ ਜਿਹਾ ਬੱਧਾ ਸੀ ਪੱਖੇ ਨੂੰ। ਆ ਸਾਰਾ ਕਹਿੰਦੇ ਚੋਂਦਾ ਰਿਹਾ ਇੱਥੇ, ਲੈ ਵੀ ਜੇ ਮੀਂਹ ਮੂੰਹ ਪੈਂਦਾ ਰਿਹਾ ਬੜਾ ਪਾਣੀ। ਭੂਆ ਕਹਿੰਦੇ ਇੱਥੇ ਪਾਣੀ ਬੜਾ ਬੜਾ ਰਿਹਾ ਇੱਥੇ ਸਾਡੇ ਅੰਦਰ। ਟਾਈਮ ਕਹਿੰਦੇ ਬੜਾ ਔਖਾ ਕੱਢਿਆ, ਸਾਰੇ ਬਾਲੇ ਵਿੱਚ ਟੁੱਟ ਜਾਂਦੇ ਰਹੇ। ਚਲੋ ਹੁਣ ਚੱਲਿਆ ਵਾਂ ਮੈਂ। ਆਹ ਬੜਾ ਵਧੀਆ ਯਾਰ, ਇਹਨਾਂ ਨੇ ਛੱਤ ਲੈਣੀ ਤੇ ਵਰਨਾ ਗੱਡੀ ਇੱਥੇ ਲੱਗਦੀ ਹੁੰਦੀ ਸੀ, ਇੱਥੇ ਇੱਥੇ ਲੱਗਦੀ ਹੁੰਦੀ।
ਚੱਲ ਇੱਥੇ ਹੁਣ ਇੱਥੇ ਹੀ ਆਪਾਂ ਲਾਇਆ ਕਰਨੀ ਹੁਣ ਫੋਰਚੂਨਰ ਕਿਸੇ ਦੀ।
ਹਾਂ ਨਹੀਂ, ਆਪਣੀ ਵੀ ਲੱਗੂਗੀ, ਆਪਣੀ ਵੀ ਲੱਗੂਗੀ। ਮੈਂ ਆਪਣੇ ਵਾਲੀ ਗੱਡੀ ਲੈ ਕੇ ਨਹੀਂ ਆਇਆ ਯਾਰ, ਮੇਰੇ ਵਾਲੀ ਖਰਾਬ ਹੋਈ ਹੈ, ਇੱਥੇ ਟੁੱਟ ਗਈ ਆ, ਏਜੰਸੀ ਲੱਗੀ ਆ।
ਆ ਸਾਰਾ ਖਾਣਾ ਹੋਵੇ
ਓਕੇ ਭਾਜੀ, ਠੀਕ ਆ ਜੀ, ਚੰਗਾ ਫਿਰ ਆਈ ਹੁਣ, ਠੀਕ ਆ।
ਕਿ ਮੇਰੀ ਜਾਨ ਓਕੇ ਆਉਂਗਾ ਜ਼ਰੂਰ, ਮੈਂ ਨਾ ਪੱਕਾ ਪੱਕਾ।
ਓਕੇ ਚੱਲ ਚੰਗਾ, ਚੱਲਿਆ ਮੈਂ ਫਿਰ।
ਓਕੇ ਮੇਰੀ ਜਾਨ।
ਬਾਹਰ ਸੁੱਟਦੇ ਹਰਗੁਣ।
ਓਕੇ ਬਾਏ, ਅਸੀਂ ਫਿਰ ਚੰਗਾ।
ਮੈਡਮ ਜੀ ਬਾਰੀ ਖੋਲਿਓ।
ਅਸੀਂ ਆਏ ਹੋਏ ਅਲਫਾ ਵਨ, ਸੰਦੀਪ ਕਹਿੰਦੇ ਦਸ ਮਿੰਟ ਅਲਫਾ ਵਨ ਚੋਂ ਹੋ ਚੱਲਦੇ। ਮੈਂ ਕਿਹਾ ਚਲੋ ਕੋਈ ਦਿੱਕਤ ਨਹੀਂ ਹੈ। ਹੁਣ ਇੱਥੇ ਆ ਗਏ ਆ ਯਾਰ।
ਓਏ ਟ੍ਰੇਨ, ਓਏ ਟ੍ਰੇਨ।
ਉਹ ਟ੍ਰੇਨ ਹਰਗੁਣ, ਟ੍ਰੇਨ, ਓਏ ਓਏ ਓਏ, ਉਧਰ ਦੇਖੋ ਕਿੰਨੀ ਖੁਸ਼ ਹੁੰਦੀ
ਤੂੰ ਤੇ ਵਾਤੇ।
ਯਾ। ਚਲੋ ਜੀ, ਮੈਂ ਫਸਟ ਟਾਈਮ ਆਇਆ ਗੇਮਾਂ ਗੁਮਾਂ ਇਹ ਦੇਖਣ ਇੱਧਰ। ਵਧੀਆ ਚੀਜ਼ ਆ ਵੈਸੇ ਨਿਆਣਿਆਂ ਨੂੰ ਖੁਸ਼ ਕਰਨ ਵਾਸਤੇ ਨਾ। ਆਹ ਦੇਖੋ, ਆਹ ਟੈਡੀ ਹੈ ਨਾ, ਟੈਡੀ ਫੜਨੇ ਹੋਣ ਜਿੱਦਾਂ ਉਹਦੇ ਨਾਲ ਹਨਾ, ਬੜੀ ਵਧੀਆ ਚੀਜ਼ ਆ। ਆਹ ਦੇਖੋ ਟੌਫੀਆਂ ਜਿੰਨੀਆਂ ਫੜ ਲਓ ਉਨੀਆਂ ਤੁਹਾਡੀਆਂ ਹੈਂ। ਵਧੀਆ ਚੀਜ਼ ਹੈ ਯਾਰ। ਉਹ ਚੰਗੀਆਂ ਘੈਂਟ ਓ, ਇੱਧਰ ਵੇਖ, ਉਹ ਉਹ ਚੰਗੀ ਘੈਂਟ ਹੀ ਹੋਵੇ, ਉਹ ਚੰਗੀ ਘੈਂਟ ਗੇਮ ਹੋਵੇ ਹਨਾ, ਬੜੀਆਂ ਘੈਂਟ ਹੀ ਗੇਮਾਂ
ਬੜੀਆਂ ਬੜੀਆਂ ਯਾਰ। ਹੁਣ ਭਾਬੀ ਹੁਣੀ ਪਤਾ ਨੀ ਕਿੱਥੇ ਗਵਾਚ ਗਈ।
ਸਾਰੀਆਂ ਕਹਿੰਦੇ ਖੇਡੋ। ਚਲੋ ਫਿਰ ਚੱਲ, ਓਕੇ ਆ,
ਹਰ ਗੇਮ ਦਾ ਬੈਲੈਂਸ ਅਲੱਗ ਅਲੱਗ ਹੈਗਾ ਜੀ।
ਚੱਲ। ਇਹ ਡਰਦੀ ਆ ਆ ਇਹਨੇ ਨੀ ਖੇਡਣੀ, ਇਹ ਖੇਡਦੀ ਨੀ, ਡਰਦੀ। ਚੱਲ ਚੱਲ, ਚੁੱਕ ਚੁੱਕ ਲੈ ਟੈਡੀ। ਉਹ ਲੱਤਾਂ ਬੜੀਆਂ ਕਮਜ਼ੋਰ ਇਹਦੀਆਂ ਤੇ ਆਵੇ, ਇਹ ਚੁੱਕ ਲੂ ਦੱਸ। ਚੱਲ ਚੱਲ ਚੱਲ, ਲੈ ਲੈ, ਮਿੱਟੀ ਹੋ ਗਿਆ ਕੰਮ। ਅੱਛਾ ਅੱਛਾ,
ਪਿਛਲੀ ਸਾਈਡ ਚੱਲੀ ਆ ਜਾਓ, ਉਧਰ ਵੇਨੇ ਆ।
ਬਾ ਮਿੱਟੀ ਹੋ ਗਿਆ ਕੰਮ ਹੁਣ। ਚਲੋ ਪੈਸੇ ਮਿੱਟੀ ਹੋ ਗਏ, ਚਲੋ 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 ਚਲੋ
ਓਏ ਕੋਈ ਨਹੀਂ ਨਹੀਂ
ਚੱਲ, ਆਉਣਾ ਹੀ ਨੀ ਕਾਬੂ। ਲੱਲਾ ਲੈ, ਉਹਦੀ ਲੱਤਾਂ ਨੂੰ ਪਾਲਾ ਲੈ ਬਸ। ਉਹ ਹੈ ਨੀ, ਇਹ ਮਾੜੇ
ਉਹ ਭਰਾਵਾ ਨਹੀਂ ਆਉਂਦੇ ਆ।
ਆਉਂਦੇ ਫੜੇ ਜਾਂਦੇ ਕਿ ਨਹੀਂ? ਚਲੋ ਸਹੀ ਹੈ, ਚਲੋ
ਮੈਨੂੰ ਤੇ ਆਂਦੀ ਨਹੀਂ ਕਿੱਦਾਂ
ਚੱਲ ਚੱਲ ਜਾਣ ਦੇ ਥੱਲੇ, ਜਾਣ ਦੇ ਥੱਲੇ।
ਚੱਲ ਚੱਲ ਚੱਲ, ਜਾਂਦੇ ਜਾਂਦੇ, ਠਾਂ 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 ਜਾਂਦੇ ਜਾਂਦੇ।
ਜਾਂਦਾ।
ਲੈ ਪੈ, ਓਏ ਹੋਏ ਡਿੱਗ ਗਿਆ ਈ। ਬਸ ਬਸ ਹੁਣ ਚਲੋ ਆਜੋ, ਹੁਣ ਹੋਰ ਕੀ ਖੇਡਦੇ ਆ, ਹੋਰ ਕੀ ਖੇਡਦੇ ਹੁਣ, ਚਲੋ। ਹਾਂ ਵੈਸੇ ਆਉਣਾ ਚਾਹੀਦਾ, ਮੈਂ ਕਿਹਾ ਮਹੀਨੇ ਚ ਇੱਕ ਅੱਧੀ ਵਾਰੀ ਗੇੜੀ ਲਾ ਜਾਣੀ ਚਾਹੀਦੀ ਯਾਰ, ਮੈਂ ਹਨਾ ਬੰਦੇ ਨੂੰ ਵਧੀਆ ਲੱਗਦਾ ਯਾਰ ਘੁੰਮਣਾ।
ਆ ਲਿਆ ਦੋ ਹਰ ਗੁਣ ਆ।
ਉਹ ਇੱਥੇ ਭਾਲ ਦੇਗਾ ਹਰਗੁਣ ਨੂੰ, ਉਹ ਡਰ ਲੂਗਾ।
ਕੱਢ ਕੇ
ਚੱਲ ਕੋ ਸਾਹਿਬ ਮੂਹਰੇ ਹੋਏ ਹੁਣ, ਚੱਲ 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 ਚੱਲ, ਨੱਪ ਉਹ ਬਸ ਨੱਪਦੇ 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 ਤੇ ਉਰਾਂ ਰੱਖ, ਇੱਧਰ ਨੂੰ ਕਰ ਥੋੜਾ, ਬਸ ਬਸ ਠੀਕ ਆ ਹੁਣ, ਚੱਲ
ਬਾਬੇ ਦਾ ਨਾਂ ਲੈ।
ਚੱਲ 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 ਚੱਲ, ਆ ਗਿਆ ਆ ਗਿਆ ਆ ਗਿਆ। ਓਏ ਹੋਏ, ਨਾ ਨਾ, ਇਹਨੂੰ ਕਮਜ਼ੋਰੀ ਭੈਣ ਦੇ ਵੀਰ ਨੂੰ ਇਹ ਹੈ ਨਹੀਂ ਆ।
ਨਾ ਨਾ ਫੇਰ
ਹਾਂ ਹੈਂ, ਚਲੋ ਚਲੋ ਚਲੋ, ਚੱਲ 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 ਚੱਲ,
ਬਾਬਾ ਜੀ,
ਚੱਲ ਚੱਲ, ਆਇਆ ਆਇਆ।
ਇਹ ਚੱਲ ਚੱਲ ਚੱਲ, ਓਏ ਹੋਏ,
ਬਾਬਾ ਜੀ ਆ ਗਏ।
ਚੱਲ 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 ਚੱਲ, ਧੌਣ ਚ ਕਿੱਥੋਂ ਮਾਰਦੇ? ਰਾਡ ਆ ਉਹਦੇ ਕੋਲੋਂ, ਧੌਣ ਚ ਮਾਰਦੇ ਆਂਦਾ। ਏਦਾਂ ਘੁਮਾਈ ਜਾਂਦੇ ਤੇ ਏਦਾਂ ਪੈਸੇ ਪੂਰੇ ਕਰ ਲਾਂਗਾ, ਬੈਟਰੀ ਡੈੱਡ ਕਰ ਦੇ। ਉਹ ਲੱਤ ਫੜ ਦੀ ਲੱਤ। ਹਾਂ, ਇਹਨੂੰ ਪਰਲੇ ਬੰਨੇ ਜਾਂਦੇ, ਪਰਲੇ ਬੰਨੇ। ਉਹ ਯਾਰ ਲੈ ਲੈ, ਉਹ ਜਾ ਓਏ।
ਉਹੀ ਲਾ ਤਾ।
ਉਹ ਤਾਜੀ, ਉਹ ਡਿੱਗਾ, ਉਹਨੂੰ ਫੜੋ।
ਠੀਕ ਹੈ ਇੱਥੇ ਆ ਹੀ ਜਾਊਗਾ।
ਨਹੀਂ ਹੋਣਾ।
ਹੈ ਨਹੀਂ, ਕਮਜ਼ੋਰੀ ਹੈ ਇਹਨਾਂ ਨੂੰ ਬੜੀ। ਹੈ ਨਹੀਂ ਕੋਈ ਵੀ ਉਹ ਭਾਲੂ ਜਿਹਾ ਕੰਮ ਆਉਂਦਾ। ਉਹ ਮਜ਼ਾਕ ਨਹੀਂ, ਚਲੋ ਮਜ਼ਾਕ ਸਾਈਡ ਤੇ ਰਹਿ ਗਿਆ। ਉਹਨਾਂ ਨੇ ਡੰਡੀਆਂ ਜਿਹੀਆਂ ਬੜੀਆਂ ਕਮਜ਼ੋਰ ਬਣਾਈਆਂ। ਉਹ ਵੀਰ ਜੀ ਇਦਾਂ ਆਉਣ ਲੱਗੇ, ਅਗਲਿਆਂ ਨੂੰ ਘਾਟਾ ਪੈ ਜੇ, ਸ਼ਦਾਈ ਬਣਾਉਣ ਦੇ ਅਗਲੇ ਬਸ। ਹਾਂ, ਬਾਕੀ ਇਹ ਵੀ ਚਲੋ ਆਪਣੇ ਦਿਲ ਨੂੰ ਖੁਸ਼ੀ ਜਿਹੀ ਮਿਲਦੀ, ਹੋਰ ਨੀ ਕੋਈ ਚੱਕਰ। ਪਰ ਉਦਣ ਉਦਣ ਇਹ ਆਏ, ਤੁਸੀਂ ਆਏ ਉਦਣ, ਉਹਨੇ ਜਿੱਤਿਆ ਵੀ ਸੀ। ਉਹ ਜਿਹੜੀ ਕੁੜੀ ਆ ਸਾਡੇ ਨਾਲ ਸਲੂਨ ਤੇ ਜੌਬ ਕਰਦੀ ਕੁੜੀ ਇੱਕ, ਉਹਨੇ ਇੱਕ ਵੱਡਾ ਟੈਡੀ ਜਿੱਤ ਕੇ ਖੜਿਆ ਹੈਗਾ ਘਰੇ। ਆਜੇ ਤੇ ਆਜੇ, ਕਿਸਮਤ ਦੀ ਗੱਲ ਆ ਬਸ।
ਸਾਡੀ ਕਿਸਮਤ ਮਾੜੀ ਆ।
ਸਾਡੀ ਕਿਸਮਤ ਮਾੜੀ ਬਸ, ਹੋਰ ਨਹੀਂ ਗੱਲ।
ਸਾਡੀ ਕਿਸਮਤ ਸਾਰੇ ਪਾਸੋਂ ਮਾੜੀ।
ਆ ਨਹੀਂ, ਸਾਡੀ ਕਿਸਮਤ ਫੁੱਟ ਗਈਆਂ। ਆਹ ਵਾਲਾ ਜੂਡੀਓ ਘੁੰਮਦੇ ਹੁਣ ਭਲਾ ਵੀ ਇਹ ਚ ਕੀ ਖਾਸ ਕੀਤਾ। ਉਹ ਤੇ ਵੇਖ ਆਏ ਆ ਹਨਾ। ਇਹ ਛੋਟਾ ਹੀ ਲੱਗਦਾ, ਏਡਾ ਕੁਝ ਵੱਡਾ ਜੂਡੀਓ ਨਹੀਂ ਹੈਗਾ ਇਹ। ਲੈ ਵੀ ਕਰੋ ਚੈੱਕ, ਸਤਾਰਾਂ ਪ੍ਰੋ ਮੈਕਸ। ਠੀਕ ਹੈ, ਇੰਨਾ ਵੇਟ ਵੀ ਨਹੀਂ ਹੈਗਾ ਵੈਸੇ।
ਹੈਂਡਸ ਔਨ ਕਰ ਲਓ ਇੱਕ ਵਾਰੀ। ਪ੍ਰੋ ਹੁਣ ਟਾਈਟ ਵੀ ਦੇਖ ਲੈਣਾ।
ਸਲੂਨ ਪੂਰਾ ਟੌਪ ਦਾ ਬਣਿਆ ਤੇ ਇਦਾਂ ਦੀਆਂ ਚੀਜ਼ਾਂ ਬੰਦਾ ਖੜੇ ਕਿ ਨਹੀਂ?
ਹਾਂ, ਏਦਾਂ ਦੀਆਂ ਚੀਜ਼ਾਂ ਆਹ ਜਿਹੜੀਆਂ ਹੁੰਦੀਆਂ ਚੀਜ਼ਾਂ ਘੈਂਟ।
ਠੀਕ ਹੈ ਨੀ? ਘੈਂਟ ਹੁੰਦੀਆਂ।
ਮਾਮਾ ਇਦਾਂ ਦੀ ਲੋਨ।
ਆਹ ਲੱਗੀ ਆ, ਲੁਕੀ ਆ ਓਏ। ਸਾਡੀ ਗੱਡੀ ਵੱਡੀ ਹੈ ਨਾ, ਤਾਂ ਲੁਕੀ ਆ। ਚਲੋ ਵੀ ਹੁਣ ਚੱਲੇ ਆਪਾਂ ਘਰੇ ਵਾਪਸੀ। ਵਧੀਆ ਇੰਜੋਏ ਕੀਤਾ ਹੈ। ਟੋਲ ਤੇ ਕਰੋ ਚੈੱਕ ਰਸ਼। ਆ ਗਏ ਆ, ਪਹੁੰਚ ਗਏ ਸਲੂਨ। ਚਲੋ ਆ ਰਹੇ ਆ ਘਰੇ ਵਾਪਸੀ, ਸਲੂਨ ਬੰਦ ਕਰ ਦਿੱਤਾ ਹੈ। ਪਹੁੰਚ ਗਏ ਆ ਘਰੇ ਆਪਾਂ ਹੁਣ ਹੁਣੇ ਅਜੇ। ਤੇ ਸੰਦੀਪ ਨੇ ਬਸ ਉਹ ਇੱਕ ਟੌਪ ਸੀਗਾ ਚੇਂਜ ਕਰਵਾ ਕੇ ਲਿਆਂਦਾ ਹੈ, ਕਿਉਂਕਿ ਉਹ ਟਾਈਟ ਸੀਗਾ ਤੇ ਫਿਰ ਆਹ ਵਾਲਾ ਇਹਨੇ ਚੇਂਜ ਕਰਵਾ ਕੇ ਲਿਆਂਦਾ। ਬੜਾ ਵਧੀਆ ਕਲਰ ਹੈ ਇਹਦਾ। ਹਾਂ, ਉਹ ਵੀ ਯੈਲੋ ਹੀ ਮੇਰੇ ਹਿਸਾਬ ਨਾਲ ਹਨਾ, ਉਹ ਥੋੜਾ ਡਾਰਕ ਸੀ ਤੇ ਇਹ ਥੋੜਾ ਜਿਹਾ ਲਾਈਟ ਆ। ਕਾਹਦੀ ਸਬਜ਼ੀ? ਤੋਰੀਆਂ? ਅੱਛਾ ਅੱਛਾ।